ਸਾਡੇ ਨਾਲ ਜੁੜੇ ਨੇ ਭਾਰਤੀ ਜਨਤਾ ਪਾਰਟੀ ਦੇ ਕੌਮੀ ਆਗੂ ਸਰਦਾਰ ਹਰਜੀਤ ਸਿੰਘ ਗਰੇਵਾਲ ਜੀ। ਸੋ ਸਭ ਤੋਂ ਪਹਿਲਾਂ ਗਰੇਵਾਲ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਸ਼ੁਕਰੀਆ ਜੀ, ਧੰਨਵਾਦ।
ਗਰੇਵਾਲ ਸਾਹਿਬ, ਤੁਸੀਂ ਇਸ ਵੇਲੇ ਦੇਸ਼ ਦੀ ਹੁਕਮਰਾਨ ਧਿਰ ਭਾਰਤੀ ਜਨਤਾ ਪਾਰਟੀ ਦੇ ਨਾਲ ਵੱਡੀ ਸਰਗਰਮੀ ਰੱਖ ਰਹੇ ਹੋ ਤੇ ਇੰਨੀ ਦਿਨੀ ਜਿਹੜਾ Punjab ਦੇ ਵਿੱਚ ਕਿਸਾਨੀ ਅੰਦੋਲਨ ਵੱਡੇ ਪੱਧਰ ਉੱਤੇ ਭਖਿਆ ਹੋਇਆ। ਜੇਕਰ ਅੱਜ ਦੀ ਗੱਲ ਕਰ ਲਈਏ ਤਾਂ ਜਿਹੜਾ ਐਸਕੇਐਮ ਗੈਰ ਸਿਆਸੀ ਵੱਲੋਂ ਸੱਦਾ ਦਿੱਤਾ ਗਿਆ ਸੀ Punjab ਬੰਦ ਦਾ, ਵੱਡੇ ਪੱਧਰ ਉੱਤੇ ਸਮਰਥਨ ਮਿਲਿਆ, ਮਤਲਬ ਇਹ ਕਿਸਾਨੀ ਅੰਦੋਲਨ ਨੂੰ। ਕਿਵੇਂ ਦੇਖਦੇ ਹੋ ਇਸ ਸਾਰੇ ਮਾਮਲੇ ਨੂੰ, ਇਹ ਸਮਰਥਨ ਨੂੰ, ਤੇ ਕੀ ਕੇਂਦਰ ਸਰਕਾਰ ਵਾਕਈ ਇਸ ਸਮਰਥਨ ਨੂੰ ਵਾਚ ਕੇ ਕੁਝ ਕਿਸਾਨਾਂ ਪ੍ਰਤੀ ਢਿੱਲਾ ਹੋਏਗਾ, ਨਰਮ ਪਵੇਗਾ ਜਾਂ ਅਜਿਹਾ ਸਾਰਾ ਕੁਝ? ਜੀ ਗਰੇਵਾਲ ਸਾਹਿਬ।
ਅਰੇ ਤੁਸੀਂ ਇਸ ਨੂੰ ਨਾ ਇੱਕ ਨਿਰਪੱਖਤਾ ਨਾਲ ਸੋਚੋ।
ਜੀ।
ਪਹਿਲੀ ਗੱਲ ਤਾਂ ਇਹ ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਨਹੀਂ ਹੈ।
ਜੀ।
ਇਹ ਸਿਰਫ ਦੋ ਤਿੰਨ ਜਥੇਬੰਦੀਆਂ ਨੇ ਜਿਨ੍ਹਾਂ ਦਾ ਕੋਈ ਬਹੁਤ ਲੰਬਾ ਚੌੜਾ ਆਧਾਰ ਵੀ ਨਹੀਂ ਹੈ।
ਜੀ।
ਔਰ ਇਹਦੀ ਸਭ ਤੋਂ ਬੜੀ ਜਥੇਬੰਦੀ ਹੈ ਉਗਰਾਹਾਂ।
ਜੀ।
ਕਿਸਾਨ ਜਥੇਬੰਦੀਆਂ ਜੇ ਮਜ਼ਬੂਤ ਆ ਨਾ ਤਿੰਨ ਚਾਰ ਜ਼ਿਲ੍ਹਿਆਂ 'ਚ ਬਹੁਤ, ਉਹਦੇ ਨਾਲ ਸੰਖਿਆ ਵੀ ਹੈ ਲੋਕਾਂ ਦੀ, ਉਹ ਹੈਗੀ ਉਗਰਾਹਾਂ ਦੀ ਜਥੇਬੰਦੀ। ਫਿਰ ਸੂਝਵਾਨ ਜਿਹਦੇ ਵਿੱਚ ਅਸੀਂ ਕਹਿ ਸਕਦੇ ਹਾਂ ਸੰਘਰਸ਼ ਕਰ ਰਹੇ ਆ, ਜਿੱਦਾਂ ਰਾਜੇਵਾਲ ਜੀ ਹੋ ਗਏ, ਉਹ ਬਾਕੀ ਦੂਸਰੇ ਹੋਰ ਵੀ ਕਿੰਨੇ ਹੀ ਲੋਕ ਨੇ, ਮੈਂ ਸਾਰਿਆਂ ਦੇ ਨਾਂ ਲੈ ਸਕਦਾ।
ਜੀ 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 ਜੀ।
ਠੀਕ ਹੈ, ਅਲੱਗ-ਅਲੱਗ ਵਿਚਾਰਧਾਰਾਵਾਂ ਦੇ ਨੇ, ਪਰ ਜਦੋਂ ਕਿਸਾਨ ਦੀ ਗੱਲ ਕਰਦੇ ਆ ਉਦੋਂ ਤਾਂ ਇਕੱਠੇ ਹੋਣੇ ਚਾਹੀਦੇ ਆ।
ਜੀ।
ਹੁਣ ਅੱਜ ਇਹਦੇ ਨਾਲ ਕੋਈ ਕਿਸਾਨ ਦੀ ਗੱਲ ਸਰਕਾਰ ਕਰਨ ਲੱਗ ਜੇ ਇਹਨਾਂ ਜਥੇਬੰਦੀਆਂ ਨਾਲ, ਦੋ ਨਾਲ, ਕੱਲ੍ਹ ਨੂੰ ਦੂਜੇ ਬੈਠ ਜਾਣਗੇ, ਸਾਡੀਆਂ ਤਾਂ ਆਹ ਮੰਗਾਂ ਨੇ ਜੀ, ਇਹ ਪੂਰੀਆਂ ਕਰੋ।
ਜੀ।
ਇਸ ਕਰਕੇ ਇੱਕ ਵਾਰ ਪਹਿਲਾਂ ਆਪਣਾ ਕਰਕੇ ਏਕਾ ਕਰਕੇ ਫਿਰ ਸਰਕਾਰ ਗੱਲ ਕਰਦੀ ਹੁੰਦੀ ਹੈ।
ਹੂੰ ਹੂੰ ਓਕੇ।
ਐਵੇਂ ਕੱਲ੍ਹ ਨੂੰ ਤਾਂ ਕੋਈ ਹੋਰ 140 ਕਰੋੜ ਦਾ ਮੁਲਕ ਆ, ਕੋਈ ਵੀ ਬੈਠ ਜਾਊਗਾ।
ਹੂੰ ਹੂੰ ਜੀ ਜੀ।
ਫਿਰ ਤਾਂ ਇਹ ਬੰਗਲਾਦੇਸ਼ ਹੋ ਗਿਆ। ਸਮਝ ਗਏ ਨਾ ਗੱਲ?
ਹਾਂ ਬਿਲਕੁਲ। ਗਰੇਵਾਲ ਸਾਹਿਬ, ਜੇਕਰ ਆਪਾਂ ਸਮਰਥਨ ਦੀ ਗੱਲ ਕਰ ਲਈਏ, ਅੱਜ ਵੱਡਾ ਸਮਰਥਨ ਮਿਲਿਆ ਇਸ ਕਿਸਾਨ ਦਾ ਜਿਹੜਾ ਬੰਦ ਦਾ ਸੱਦਾ ਸੀ,
ਉਹ ਨਹੀਂ, ਇਹ ਇੱਥੇ ਜਿਹੜੀ ਸਰਕਾਰ ਹੈ ਨਾ ਜੀ ਆਮ ਆਦਮੀ ਦੀ, ਉਹਨੇ ਅਸਲ 'ਚ ਮੋਦੀ ਜੀ ਦੇ ਵਿਰੋਧ ਦੀ ਸੁਪਾਰੀ ਦਿੱਤੀ ਹੋਈ ਹੈ।
ਤੁਹਾਡਾ ਪ੍ਰਤੀਕਰਮ? ਜੀ, ਓਕੇ, ਉਹ ਕਿਵੇਂ ਜੀ?
ਇਹ ਬਈ ਮੋਦੀ ਜੀ ਦਾ ਫੇਸ ਖਰਾਬ ਕਰੋ, ਬਾਕੀ ਕੁਛ ਨਹੀਂ। ਆਮ ਆਦਮੀ ਪਾਰਟੀ ਸਿਆਸਤ ਤੋਂ ਪ੍ਰੇਰਿਤ ਹੋ ਕੇ ਕੰਮ ਕਰਦੀ ਹੈ। ਉਹ ਕੋਈ ਵੀ ਖਿਲਾਫ ਸਾਡੇ ਕਰਨ ਵਾਸਤੇ ਆ ਜਾਏ, ਉਹਨੂੰ ਲਾਹ ਦੇਣਗੇ। ਹੁਣ ਤੁਸੀਂ ਦੇਖੋ ਬਈ ਹਰਿਆਣਾ ਨੇ, ਹਰਿਆਣਾ ਤੁਹਾਨੂੰ ਪਤਾ ਹਰ ਸਾਲ 800 ਕਰੋੜ ਰੁਪਇਆ ਫਸਲ ਭਰਪਾਈ ਯੋਜਨਾ ਜਿਹੜੀ ਕੀਮਤ ਘੱਟ ਮਿਲਦੀ ਹੈ
ਜੀ ਜੀ,
ਉਹਦਾ ਦਿੰਦਾ ਕਿਸਾਨਾਂ ਨੂੰ ਹਰਿਆਣੇ 'ਚ। ਇਸੇ ਕਰਕੇ ਉੱਥੇ ਕੋਈ ਅੰਦੋਲਨ ਇਹਨਾਂ ਦਾ ਕਾਮਯਾਬ ਨਹੀਂ ਹੈ ਜ਼ਿਆਦਾ, ਔਰ ਵੋਟਾਂ ਵੀ ਸਾਨੂੰ ਪਾਈਆਂ ਉਹਨਾਂ ਨੇ।
ਤੇ ਇਹ ਜਿਹੜੇ ਹੈਗੇ ਆ ਹੁਣ 24 ਫਸਲਾਂ ਤੇ MSP announce ਕਰਤੀ। Punjab ਕਿਉਂ ਨਹੀਂ ਕਰਦਾ ਜੀ? ਕਿਉਂ ਨਹੀਂ Punjab ਨੂੰ ਕਹਿੰਦੇ? ਔਰ ਫਿਰ ਜਿੰਨੇ ਕੱਟ ਲੱਗੇ ਨੇ ਇੱਥੇ, ਹਰਿਆਣੇ 'ਚ ਨਹੀਂ ਲੱਗੇ, ਇੱਥੇ ਕੱਟ ਲੱਗੇ ਕਿਸਾਨਾਂ ਨੂੰ 3-3, 4-400, 7-700 ਤੱਕ। ਉਹਦੇ ਬਾਰੇ ਕਿਹਨੇ ਬਿਆਨ ਦਿੱਤਾ ਜੀ? ਡੱਲੇਵਾਲ ਜੀ ਉਹਦੇ ਬਾਰੇ ਨਹੀਂ ਬੋਲ ਸਕਦੇ।
ਫਸਲੀ
ਕਿਸਾਨ ਨੂੰ ਆਤਮ ਹੱਤਿਆ ਤਾਂ ਉਹਦੇ ਕਰਕੇ ਕਰਨੀ ਪੈਣੀ ਹੈ।
ਹੂੰ ਜੀ।
ਕਿਉਂ ਨਹੀਂ ਬੋਲਦੇ? ਕਿਉਂਕਿ ਸਰਕਾਰ ਦੇ ਨਾਲ ਮਿਲੇ ਹੋਏ ਆ, Punjab ਦੇ ਨਾਲ ਮਿਲੇ ਹੋਏ ਆ।
ਹੂੰ ਹੂੰ
ਇਹ ਕਾਰਨ ਆ। ਬਾਕੀ ਤੇ ਜੇ ਕਿਸਾਨ ਦੇ ਹਿੱਤ ਦੀ ਗੱਲ ਕਰੋ, ਮੋਦੀ ਜੀ ਕਿਸਾਨ ਹਿਤੂ ਪ੍ਰਧਾਨ ਮੰਤਰੀ ਨੇ ਔਰ ਕਿਸਾਨ ਦੇ ਖਿਲਾਫ ਕੁਝ ਵੀ ਨਹੀਂ ਹੋ ਰਿਹਾ। ਔਰ ਇਹ ਜਾਣਬੁੱਝ ਕੇ ਇਸ ਤਰ੍ਹਾਂ ਦਾ ਬਵੰਡਰ ਬਣਾਉਂਦੇ ਆ, ਕਿਸਾਨ ਦਾ ਨੁਕਸਾਨ ਕਰਦੇ ਆ। 10,000 ਕਰੋੜ ਤੋਂ ਵੱਧ ਦਾ ਪੈਸਾ ਕਿਸਾਨ ਦੀ ਪੈਦਾਵਾਰ ਦਾ ਕੱਟ ਲਾ ਲਾ ਕੇ ਲੁੱਟ ਲਿਆ Punjab ਸਰਕਾਰ ਦੇ ਅਧਿਕਾਰੀਆਂ ਨੇ ਔਰ Punjab ਸਰਕਾਰ ਦੇ ਪੋਲੀਟੀਸ਼ੀਅਨਸ ਨੇ ਔਰ Punjab ਦੇ ਵਪਾਰੀ ਨੇ।
ਹੂੰ।
ਹਾਂ।
ਜੀ ਜੀ ਜੀ। ਗਰੇਵਾਲ ਸਾਹਿਬ,
ਅਸੀਂ ਤਾਂ 44,000 ਕਰੋੜ ਰੁਪਏ ਭੇਜਿਆ ਸੀ, ਤੁਸੀਂ 22,000 ਕਰੋੜ ਦੀ ਖਰੀਦ ਕਿਉਂ ਕੀਤੀ ਜੀ? ਸਾਰੀ ਖਰੀਦ ਕਿਉਂ ਨਹੀਂ ਕੀਤੀ?
ਜੀ।
ਫਿਰ ਹੁਣ ਜਿਹੜਾ ਇਹ ਕਹਿੰਦੇ ਸੈਲਰ ਮਾਲਕਾਂ ਦੀ ਗੱਲ ਕਰ ਦਿੰਦੇ ਆ, ਹਰਿਆਣੇ 'ਚ, Punjab 'ਚ 5500 ਸੈਲਰ ਆ, ਹਰਿਆਣੇ 'ਚ 1500 ਆ। ਤੁਸੀਂ ਭਾਈ ਸਾਹਿਬ 1500 ਸੈਲਰ ਨੂੰ ਕੋਈ ਤਕਲੀਫ ਨਹੀਂ, ਤੁਹਾਡੇ 5500 ਨੂੰ ਹੈਗੀ ਆ, ਉਹ ਤੁਸੀਂ ਕ੍ਰੀਏਟ ਕੀਤੀ ਆ। It was a creation of Government of Punjab.
ਹੂੰ ਹੂੰ।
ਹਾਂ।
ਗਰੇਵਾਲ ਸਾਹਿਬ, ਫਿਰ ਜਿਵੇਂ MSP guarantee ਕਾਨੂੰਨ ਹੈ, ਸ਼ਾਇਦ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਇੱਕ ਵਾਰ ਖੁਦ ਵੀ ਅਨਾਉਂਸ ਕੀਤੀ ਹੋਈ ਹੈ, ਪਰ ਹੁਣ ਕਿਸਾਨਾਂ ਵੱਲੋਂ ਇਹੀ ਮੰਗ ਰੱਖੀ ਜਾ ਰਹੀ ਹੈ। ਇਹ ਬੜਾ ਝਮੇਲਾ ਜਿਹਾ ਆਪਾਂ ਕਿਵੇਂ ਦੇਖਦੇ ਹਾਂ?
ਅੱਜ ਇਹ ਜਾਣ ਕੇ ਹੈ ਸਾਰਾ ਕੁਝ। ਜਦੋਂ ਇਹ ਕਹਿਤਾ ਵੀ Punjab ਤੇ ਹਰਿਆਣਾ ਤੇ ਵੈਸਟਰਨ ਯੂਪੀ 10% ਖਰੀਦ ਵੈਸਟਰਨ ਯੂਪੀ ਚੋਂ ਹੁੰਦੀ ਹੈ, 60% ਖਰੀਦ Punjab ਚੋਂ ਹੁੰਦੀ ਹੈ, 30% ਹਰਿਆਣੇ ਚੋਂ ਹੁੰਦੀ ਹੈ।
ਹੂੰ ਜੀ।
ਜਦੋਂ ਇਹ ਕਹਿਤਾ ਪਾਰਲੀਮੈਂਟ ਦੇ ਅੰਦਰ ਪ੍ਰਧਾਨ ਮੰਤਰੀ ਨੇ ਕਿ MSP ਥੀ, MSP ਹੈ, MSP ਰਹੇਗੀ, ਤਾਂ Punjab ਦੇ ਕਿਸਾਨ ਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈ।
ਹੂੰ ਹੂੰ।
ਇਹ ਤਾਂ ਹੁਣ ਹੋਰ ਠੇਕਾ ਲੈ ਕੇ ਬਹਿ ਗਏ। ਫਿਰ ਇਹਨਾਂ ਦੀ ਇੱਕ ਮੰਗ ਕੀ ਆ, ਤੁਹਾਨੂੰ ਪਤਾ ਇਸ ਗੱਲ ਦਾ?
ਹੂੰ ਹੂੰ।
ਕਹਿੰਦੇ ਆ ਕਿ WTO ਦੇ ਸਮਝੌਤੇ ਚੋਂ ਬਾਹਰ ਆ ਜਾਓ। ਉਹ 145 ਤੋਂ ਵੱਧ ਮੁਲਕਾਂ ਦਾ ਗਠਬੰਧਨ ਆ ਸਮਝੌਤਾ। ਉਹ ਵਪਾਰ ਆ, ਬਾਕੀ ਅੰਤਰਰਾਸ਼ਟਰੀ ਵਪਾਰ ਦੇ ਬਾਰੇ ਹੈ।
ਹੂੰ ਹੂੰ ਜੀ।
ਕਿਸਾਨ ਦੇ ਨਾਲ ਬਹੁਤ ਥੋੜਾ ਜਿਹਾ ਸੰਬੰਧ ਆ ਉਹਦਾ ਜਿਹੜਾ ਕਿਤੇ ਹੁੰਦਾ। ਕਿਸਾਨ ਦੀ ਮੰਡੀ ਦੇ ਨਾਲ ਆ, ਬਾਕੀ ਕੁਝ ਨਹੀਂ ਹੈ।
ਜੀ।
ਤੇ ਇਹ ਕਹਿੰਦੇ ਆ ਕਿ ਉਹਦੇ ਚੋਂ ਬਾਹਰ ਆ ਜਾਓ। ਕਿਹੜੇ ਮੁਲਕ ਦੀ ਤਾਕਤ ਹੋਈ ਜਿਹੜਾ ਉਹਦਾ ਮੈਂਬਰ ਹੋਵੇ ਬਾਹਰ ਆ ਜਾਏ ਅੱਜ? ਦੁਨੀਆ, ਪੂਰੀ ਦੁਨੀਆ ਇੱਕ ਮੰਡੀ ਹੈ।
ਹੂੰ ਹੂੰ ਜੀ।
ਠੀਕ ਹੈ ਨਾ? ਇਹ ਜਿਹੜੀਆਂ ਗੱਲਾਂ ਨੇ ਕਈ ਤਾਂ ਹੋਣ ਵਾਲੀਆਂ ਹੀ ਨਹੀਂ ਜਿਹੜੀਆਂ ਇਹ ਕਹਿੰਦੇ ਆ, ਉਹਦਾ ਕਿਸਾਨ ਨਾਲ ਤਾਲੁਕ ਵੀ ਕੋਈ ਨਹੀਂ।
ਉਹ ਖੈਰ ਇਹ ਮੰਗ ਜਿਹੜੀ ਤੁਸੀਂ ਕਹਿ ਰਹੇ ਹੋ ਮੰਡੀ ਨਾਲ ਜੁੜੀ WTO ਨਾਲ, ਇਹ ਜਿਹੜੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਦੋਨੇ SKM, ਉਹਨਾਂ ਦੀ ਵੀ ਮੰਗ ਹੈ।
ਅਰੇ ਵੀ ਕਰਨ ਨੂੰ ਉਹ ਤਾਂ ਉਹਨਾਂ ਚ ਐਸਕੇਐਮ ਚ ਬਹੁਤੇ ਕਾਮਰੇਡ ਆ, ਉਹ ਤਾਂ ਕਰਨਗੇ ਹੀ। ਕਾਮਰੇਡਾਂ ਦਾ ਮੁੱਖ ਏਜੰਡਾ ਹੈ। ਔਰ ਇਹ ਕੋਈ ਅਸੀਂ ਇਹਦੇ ਚ ਸਮਝੌਤੇ 'ਚ ਸ਼ਾਮਲ ਹੋਏ ਆ ਜਾਂ ਮੋਦੀ ਸਰਕਾਰ ਹੋਈ ਆ? ਇਹ ਤਾਂ ਕਾਂਗਰਸ ਦੀ ਸਰਕਾਰ ਹੋਈ ਆ, ਰਾਹੁਲ ਗਾਂਧੀ ਜਿਹੜਾ ਇਹਨਾਂ ਦਾ ਖਾਸ ਆ ਅੱਜ ਕੱਲ੍ਹ।
ਹੂੰ ਹੂੰ ਹੂੰ
ਪੁੱਛ ਲੈਣ ਜਾ ਕੇ ਉਹਦੇ ਕੋਲ।
ਗਰੇਵਾਲ ਸਾਹਿਬ, ਦੂਜੇ ਬੰਨੇ ਸਿਹਤ ਡਾਊਨ ਹੋ ਰਹੀ ਹੈ ਕਾਫੀ, ਕਈ ਦਿਨ ਹੋ ਗਏ ਨੇ, ਜਾਣੀ ਕਿ 34-35 ਦਿਨ ਡੱਲੇਵਾਲ ਨੂੰ ਮਰਨ ਵਰਤ ਉੱਤੇ ਬੈਠੇ ਆ। ਤੇ ਇਸ ਤੋਂ ਪਹਿਲਾਂ ਜਦੋਂ ਕਿਸਾਨ ਹਰਿਆਣੇ ਵੱਲ ਜਾਂਦੇ ਆ ਤਾਂ ਅੱਗੋਂ ਫੋਰਸਫੁਲੀ ਉਹਨਾਂ ਨੂੰ ਰੋਕ ਲਿਆ ਜਾਂਦਾ ਹੈ। ਹੁਣ ਇੱਕ ਫੋਰਸ ਤਾਇਨਾਤ ਹੋ ਰਹੀ ਹੈ Punjab ਦੀ, ਕੀ ਕੋਈ ਜ਼ਬਰੀ ਡੱਲੇਵਾਲ ਨੂੰ, ਕਿਉਂਕਿ ਮਾਨਯੋਗ ਸੁਪਰੀਮ ਕੋਰਟ ਵੱਲੋਂ ਵੀ ਹਦਾਇਤਾਂ, ਕੋਈ ਨਿਰਦੇਸ਼ ਇਸ ਤਰ੍ਹਾਂ ਦੇ ਆ ਰਹੇ ਨੇ, ਇਹ ਕੀ ਆਪਾਂ ਦੇਖਦੇ ਹਾਂ ਹੁਣ ਵਾਲਾ ਸੀਨ?
ਦੇਖੋ, ਇੱਕ ਤਾਂ ਸੰਵਿਧਾਨਕ ਸੰਸਥਾਵਾਂ ਦਾ ਵੀ ਅਨਾਦਰ ਕਰਨ ਲੱਗ ਗਏ, ਉਹਨਾਂ ਨੂੰ ਜੋੜਨ ਲੱਗ ਗਏ ਕਿ ਜੀ ਸੁਪਰੀਮ ਕੋਰਟ ਵੀ ਕੇਂਦਰ ਦੇ ਇਸ਼ਾਰੇ ਤੇ ਕੰਮ ਕਰਦੀ ਹੈ।
ਹੂੰ ਜੀ
ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕੇਂਦਰ ਸਰਕਾਰ ਦਾ, ਡੱਲੇਵਾਲ ਜੀ ਮਰਨ ਵਰਤ ਤੇ ਬੈਠੇ ਨੇ, ਕੁਛ ਖਾਂਦੇ ਨੇ ਜਾਂ ਨਹੀਂ ਖਾਂਦੇ, ਅਪੀਲ ਕਰ ਸਕਦੇ ਆ, ਹੋਰ ਕੇਂਦਰ ਸਰਕਾਰ ਨੇ ਇਹਦੇ 'ਚ ਕੁਝ ਨਹੀਂ ਕਰਨਾ।
ਹੂੰ ਜੀ
ਇਹਨਾਂ ਨੂੰ ਕੋਈ ਡਰਨ ਦੀ ਜ਼ਰੂਰਤ ਨਹੀਂ, ਆਪਦੀ Punjab ਸਰਕਾਰ ਨਾਲ ਸਮਝਣ, Punjab ਦੀ ਧਰਤੀ ਤੇ ਬੈਠੇ ਨੇ। Punjab ਇਹਨਾਂ ਨੂੰ ਕੁਛ ਕਰਦਾ ਜਾਂ ਨਹੀਂ ਕਰਦਾ, ਮਾਨਯੋਗ ਸੁਪਰੀਮ ਕੋਰਟ ਕੁਛ ਕਹਿੰਦੀ ਹੈ ਜਾਂ ਨਹੀਂ ਕਹਿੰਦੀ, ਉਹ ਅਲੱਗ ਗੱਲਾਂ ਨੇ, ਠੀਕ ਹੈ।
ਕੇਂਦਰ ਕੁਛ ਨਹੀਂ ਕਹੇਗਾ।
ਡੱਲੇਵਾਲ ਸਾਹਿਬ ਦੀ ਜਾਨ ਬਚਣੀ ਚਾਹੀਦੀ ਆ। ਇਹ ਬਹੁਤ ਹੀ ਮਾੜਾ ਕੰਮ ਹੋਊਗਾ ਜੇ ਇਦਾਂ ਦਾ ਕੰਮ ਹੋਊਗਾ, ਤੇ ਇਹ ਕੋਈ ਸਮਝਦਾਰੀ ਵਾਲਾ ਕੰਮ ਵੀ ਨਹੀਂ ਹੈਗਾ। ਜਿਸ ਤਰ੍ਹਾਂ ਇਹ ਸਮਝਦੇ ਆ 140 ਕਰੋੜ ਦੇ ਮੁਲਕ 'ਚ ਕਿਤੇ ਵੀ 2-4 ਜ਼ਿਲ੍ਹਿਆਂ ਦੇ ਲੋਕ ਬੈਠ ਜਾ ਕਰਨਗੇ, ਉਹ ਕਹਿਣਗੇ ਸਾਡੇ ਹਿਸਾਬ ਨਾਲ ਨੀਤੀਆਂ ਬਣਾਓ। ਤੁਹਾਨੂੰ ਪਤਾ ਖੇਤੀ ਦੀਆਂ ਹਰ ਪ੍ਰਦੇਸ਼ ਦੀਆਂ ਸਮੱਸਿਆਵਾਂ ਅਲੱਗ-ਅਲੱਗ ਨੇ। ਹਰ 50-100 ਕਿਲੋਮੀਟਰ ਦੇ ਬਾਅਦ ਪਾਣੀ, ਜ਼ਮੀਨੀ ਲੈਵਲ ਦਾ ਪਾਣੀ ਕਿਹੋ ਜਿਹਾ, ਨਹਿਰੀ ਪਾਣੀ ਕਿਹੋ ਜਿਹਾ, ਜ਼ਮੀਨ ਦੀ ਕਿਸਮ ਕਿਹੋ ਜਿਹੀ ਆ, ਮਿੱਟੀ ਕੈਸੀ ਆ ਉੱਥੇ, ਉੱਥੋਂ ਦਾ ਵਾਤਾਵਰਨ ਕੈਸਾ, ਇਹ ਸਾਰੀਆਂ ਅਲੱਗ-ਅਲੱਗ ਫਸਲਾਂ ਦੀਆਂ ਕਿਸਮਾਂ ਵੀ ਅਲੱਗ-ਅਲੱਗ ਨੇ। ਕਿਤੇ ਨਾਰੀਅਲ ਦੀ ਖੇਤੀ ਹੁੰਦੀ ਆ, ਕਿਤੇ ਕਾਜੂ ਦੀ ਖੇਤੀ ਹੁੰਦੀ ਆ, ਕਿਤੇ ਜੌਂ ਦੀ ਹੁੰਦੀ ਆ, ਕਿਤੇ ਕਪਾਹ ਦੀ ਹੁੰਦੀ ਆ, ਕਿਸੇ ਜਗ੍ਹਾ ਕਣਕ ਤੇ ਜੀਰੀ ਦੀ ਹੁੰਦੀ ਆ, ਤੇ ਇਹ ਅਲੱਗ-ਅਲੱਗ ਹੁੰਦੀਆਂ ਨੇ, ਉਹਨਾਂ ਦੀਆਂ ਸਮੱਸਿਆਵਾਂ ਵੀ ਅਲੱਗ-ਅਲੱਗ ਨੇ। ਇਹ ਕਹਿੰਦੇ ਆ ਪੂਰੇ ਦੇਸ਼ ਨੂੰ ਇੱਕੋ ਰੱਸੇ ਬੰਨ੍ਹਦੇ, ਉਹ ਕਿੱਦਾਂ ਮੰਨਿਆ ਜਾਊ ਜੀ?
ਹੂੰ ਹੂੰ ਹੂੰ
ਇਹਨਾਂ ਦੀਆਂ ਗੱਲਾਂ ਕਿਵੇਂ ਮੰਨੀਆਂ ਜਾਣ ਜੀ ਸਾਰੀਆਂ? ਇਹ ਤਾਂ
ਖੈਰ, ਕੋਈ ਜਿਹੜੀ ਸੁਪਰੀਮ ਕੋਰਟ ਦੀ ਹਦਾਇਤ ਉੱਤੇ ਕਮੇਟੀ ਬਣਾਉਣੀ ਸੀ, ਸ਼ਾਇਦ ਉਹ ਸਰਗਰਮ ਹੋ ਗਈ, ਮੀਟਿੰਗ ਮੂਟਿੰਗ ਵੀ ਸੱਦੀ ਜਾ ਰਹੀ ਹੈ ਅਗਲੇ ਸਮੇਂ।
ਚਲੋ ਹੋਣੀ ਚਾਹੀਦੀ ਹੈ, ਸਭ ਕੁਝ ਗੱਲਬਾਤ ਨਾਲ ਹੀ ਤਾਂ ਹੱਲ ਨਿਕਲਦਾ ਜੀ। ਮੈਂ ਤਾਂ ਕਹਿੰਦਾ ਵੀ ਕਿਸਾਨ ਦੀਆਂ ਸਮੱਸਿਆਵਾਂ ਹੈਗੀਆਂ ਨੇ, ਜੈਨੂਅਨ ਵੀ ਨੇ, ਉਹ ਮੰਨਣੀਆਂ ਵੀ ਚਾਹੀਦੀਆਂ ਨੇ, ਉਹਨਾਂ ਦੀ ਗੱਲਬਾਤ ਕਰਕੇ ਹੱਲ ਕਰਨੀਆਂ ਚਾਹੀਦੀਆਂ ਨੇ, ਪਰ ਆਹ ਧੱਕਾ ਨਹੀਂ ਹੁੰਦਾ ਏਦਾਂ।
ਹੂੰ ਜੀ ਜੀ ਜੀ
ਸਰਕਾਰਾਂ ਨੂੰ ਕਦੇ ਧੱਕਾ ਨਹੀਂ ਬਰਦਾਸ਼ਤ ਕਰਦੀਆਂ, ਕਦੇ ਨਹੀਂ ਹੁੰਦਾ ਹੁੰਦਾ।
ਗਰੇਵਾਲ ਸਾਹਿਬ, ਤੁਸੀਂ ਕਹਿ ਰਹੇ ਆ ਕਿ ਕੇਂਦਰ ਕੁਛ ਨਹੀਂ ਕਰੇਗਾ, ਕਹਿਣ ਦਾ ਭਾਵ ਕਿ Punjab ਸਰਕਾਰ ਨਾਲ ਕਿਸਾਨ ਸਿੱਝਣ ਜਿਵੇਂ ਵੀ ਹੈ, ਪਰ ਮਾਨਯੋਗ ਸੁਪਰੀਮ ਕੋਰਟ ਵੱਲੋਂ ਇੱਕ ਇਹ ਸੀ ਵੀ ਕਿ ਜੇਕਰ ਕੇਂਦਰ ਨੂੰ Punjab ਸਰਕਾਰ ਨੂੰ ਲੋੜ ਪੈਂਦੀ ਹੈ ਡੱਲੇਵਾਲ ਦੇ ਇਲਾਜ ਵਾਸਤੇ, ਸਿਹਤ ਵਾਸਤੇ, ਤਾਂ ਉਹ ਕੇਂਦਰ ਤੋਂ ਵੀ ਮਦਦ ਲੈ ਸਕਦਾ।
ਉਹ ਤਾਂ ਸਰ ਭਈ ਇਹ ਫੈਡਰਲ ਸਿਸਟਮ ਆ, ਇਹ ਜਿਹੜਾ ਹੈ ਖੇਤੀ ਹੈ ਨਾ ਜਿਹੜਾ, ਇਹ ਸਟੇਟ ਸਬਜੈਕਟ ਆ, ਠੀਕ ਹੈ। ਉਹਨਾਂ ਨੂੰ ਕੋਈ ਜ਼ਰੂਰਤ ਪਊ ਕੇਂਦਰ ਕੋਲੋਂ ਗੱਲ ਕਰ ਲੈਣਗੇ, ਉਹ ਤਾਂ ਪਹਿਲਾਂ ਵੀ ਕਰਦੇ ਆ।
ਨਹੀਂ, ਇਹ ਡੱਲੇਵਾਲ ਦੀ ਸਿਹਤ ਨੂੰ ਲੈ ਕੇ, ਕਿਉਂਕਿ ਹੁਣ ਇੰਨੀ ਦਿਨੀ ਇਹ ਹੁਣ ਜਿਹੜੀ ਲੇਟੈਸਟ ਇਹ ਹੈ ਕਿ ਫੋਰਸਫੁਲੀ ਸ਼ਾਇਦ ਡੱਲੇਵਾਲ ਨੂੰ ਚੁੱਕ ਲਿਆ ਜਾਏਗਾ ਇਲਾਜ ਵਾਸਤੇ।
ਦੇਖੋ, ਉਹਦੇ 'ਚ ਕੇਂਦਰ ਨੇ ਕੁਝ ਨਹੀਂ ਕਰਨਾ ਜੀ। ਇਹ ਤਾਂ ਸਿੱਧੀਆਂ ਬੀਜੇਪੀ ਨੂੰ ਬਿਨਾਂ ਗੱਲ ਤੋਂ ਗਾਲਾਂ ਕੱਢਦੇ ਰਹਿੰਦੇ ਆ ਔਰ ਇਹਨਾਂ ਦਾ ਏਜੰਡਾ ਹੀ ਇੱਕੋ ਹੀ ਆ, ਹੋਰ ਕੋਈ ਨਹੀਂ। ਇਹ ਰਾਜਨੀਤਿਕ ਏਜੰਡਾ, ਕੋਈ ਕਿਸਾਨ ਦਾ ਏਜੰਡਾ ਨਹੀਂ ਹੈ। ਕਿਸਾਨ ਦਾ ਏਜੰਡਾ ਤਾਂ ਗੱਲਬਾਤ ਨਾਲ ਹੱਲ ਹੋਊਗਾ। ਰਾਜਨੀਤਿਕ ਏਜੰਡਾ ਜਿਹੜਾ ਹੈਗਾ, ਅਸੀਂ ਬੀਜੇਪੀ ਨੂੰ ਮਾਰ ਦਿਆਂਗੇ, ਅਸੀਂ ਕੇਂਦਰ ਸਰਕਾਰ ਨੂੰ ਆਹ ਕਰ ਦਿਆਂਗੇ, ਕੋਈ ਗੱਲ ਹੈ ਇਹ? ਐਵੇਂ ਹੀ ਬੋਲੀ ਜਾਣਾ। ਕੀ ਕਰਦੇ ਹੋ ਕੇਂਦਰ ਦਾ, ਕੀ ਹੋ ਜੂ ਇਹਦੇ ਨਾਲ? ਤੁਸੀਂ Punjab ਦਾ ਮਾਹੌਲ ਖਰਾਬ ਕਰ ਰਹੇ ਹੋ, Punjab ਦੀ ਆਰਥਿਕਤਾ ਖਰਾਬ ਕਰ ਰਹੇ ਹੋ। Punjab ਚੋਂ 10,000 ਕਰੋੜ ਤੋਂ ਵੱਧ ਦੀ ਇੰਡਸਟਰੀ ਚਲੀ ਗਈ ਹੈ। ਫਿਰ ਇਹ ਨਹੀਂ ਕਰਨਾ ਚਾਹੀਦਾ। ਦੇਖੋ, ਡੱਲੇਵਾਲ ਜੀ ਬਚਣੇ ਚਾਹੀਦੇ ਆ, ਮੈਂ ਇਹ ਕਹਿਣਾ। ਦੂਜਾ, ਕਿਸਾਨ ਦੀਆਂ ਸਮੱਸਿਆਵਾਂ ਹੈਗੀਆਂ, ਉਹਦਾ ਹੱਲ ਹੋਣਾ ਚਾਹੀਦਾ, ਮੈਂ ਇਹ ਵੀ ਕਹਿਣਾ। ਪਰ ਉਹ ਗੱਲਬਾਤ ਨਾਲ ਹੀ ਤਾਂ ਹੋਊਗਾ, ਕੋਈ ਹੱਥ ਧੱਕੇ ਤੌਲੀ ਨਾਲ। ਜੇ ਹੁਣ ਤੁਸੀਂ ਤੇ ਮੈਂ ਆਪਸ 'ਚ ਲੜੀ ਜਾਵਾਂਗੇ ਤਾਂ ਸਾਡਾ ਕੋਈ ਆਪਸ 'ਚ ਝਗੜਾ ਹੋਊਗਾ, ਹੱਲ ਥੋੜਾ ਹੋ ਸਕਦਾ।
ਖੈਰ, ਜਿਵੇਂ ਹੁਣ ਸੰਕੇਤ ਸਾਹਮਣੇ ਆ ਰਹੇ ਨੇ ਕਿ ਪਾਤੜਾਂ ਏਰੀਏ ਦੇ ਵਿੱਚ ਪੁਲਿਸ ਫੋਰਸ ਤਾਇਨਾਤ ਹੋ ਰਹੀ ਹੈ, ਜਲ ਤੋਪਾਂ, ਅਥਰੂ ਗੈਸ ਦੇ ਗੋਲੇ ਦਾਗਣ ਵਾਲੀਆਂ ਜਿਹੜੀਆਂ ਮਸ਼ੀਨਰੀ ਹੈ ਉਹ ਸਥਾਪਿਤ ਹੋ ਰਹੀ ਹੈ।
ਉਹ ਤਾਂ Punjab ਦੀ ਹੈ ਜੀ ਸਾਰੀ। ਉਹਦੇ 'ਚ ਕੇਂਦਰ ਦਾ ਕੁਝ ਨਹੀਂ ਲੈਣਾ ਦੇਣਾ।
ਨਹੀਂ, ਪਰ ਹਾਲਾਤ ਜੇਕਰ ਕਿਸਾਨਾਂ ਨਾਲ ਕੋਈ ਇਸ ਤਰ੍ਹਾਂ ਦਾ ਹੁੰਦਾ ਹੈ, ਕਿਸਾਨ ਆਹਮੋ ਸਾਹਮਣੇ ਹੁੰਦੇ ਆ Punjab ਪੁਲਿਸ ਦਰਮਿਆਨ, ਮਾਹੌਲ ਹੋਰ ਤਰ੍ਹਾਂ ਟੇਢਾ ਮੇਢਾ ਨਹੀਂ ਬਣ ਸਕਦਾ ਜੀ?
ਨਹੀਂ, ਇਹੋ ਜਿਹਾ ਮਾਹੌਲ ਕੀ, ਇੰਨੀ ਕੋਈ ਤਾਕਤ ਨਹੀਂ ਕਿਸੇ ਦੀ ਤੇ ਨਾ ਇਹਨਾਂ ਗੱਲਾਂ 'ਚ ਪੈਣਾ ਚਾਹੀਦਾ। ਅਸੀਂ ਇਹਦੇ 'ਚ Punjab ਦਾ ਨੁਕਸਾਨ ਕਰਦੇ ਹਾਂ, ਉਹ ਨਹੀਂ ਕਰਨਾ ਚਾਹੀਦਾ। ਮੈਂ ਤਾਂ ਇੱਕੋ ਹੀ ਗੱਲ ਵਾਰ-ਵਾਰ ਕਹੀ ਜਾਂਦਾ ਔਰ ਮੇਰੀ ਗੱਲ ਨੂੰ ਦੇਖੋ, ਪਤਾ ਕੀ ਹੈ, ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਕੁਝ ਬਿਠਾਏ ਹੋਏ ਆ ਇਹਨਾਂ ਨੇ ਪਾਗਲ ਲੋਕ। ਠੀਕ, ਉਹ ਕਿਸਾਨ ਅੰਦੋਲਨ 'ਚ ਵੀ ਬੈਠਦੇ ਆ, ਉਹ ਬਾਕੀ ਆਮ ਆਦਮੀ ਪਾਰਟੀ ਦੇ ਵੀ ਹੈਗੇ ਆ, ਉਹ ਸਿੱਧੀਆਂ ਹੀ ਗਾਲਾਂ ਕੱਢਦੇ ਆ ਜੀ ਤੁਹਾਨੂੰ ਬਿਨਾਂ ਗੱਲਬਾਤ ਤੋਂ। ਦੱਸੋ, ਉਹ ਜਿਹੜੇ ਸਰਦਾਰ ਸਰਦਾਰਾ ਸਿੰਘ ਜੌਲ, ਇੰਨੇ ਵਿਦਵਾਨ ਆਦਮੀ, ਉਹਨਾਂ ਨੂੰ ਗਾਲਾਂ ਲਿਖਣ ਲੱਗ ਗਏ। ਆ ਹੁਣ ਮੈਂ ਤੁਹਾਡੇ ਨਾਲ ਜਿੰਨੀ ਗੱਲ ਇੰਟਰਵਿਊ ਵਿੱਚ ਕੀਤੀ ਹੈ, ਕੋਈ ਗਲਤ ਗੱਲ ਹੈ ਇਹਦੇ 'ਚ? ਪਹਿਲਾਂ ਮੈਨੂੰ ਦੱਸ ਜੇ ਹੈ ਤਾਂ ਮੈਂ ਅਮੈਂਡਮੈਂਟ ਕਰ ਲੈਣਾ।
ਨਹੀਂ, ਬਿਲਕੁਲ। ਹਾਂ, ਨਹੀਂ, ਬਿਲਕੁਲ ਗੱਲ ਤਰਕ ਤੇ ਹੋਣੀ ਚਾਹੀਦੀ, ਬਿਲਕੁਲ ਬਿਲਕੁਲ।
ਤੁਸੀਂ ਦੇਖਿਓ ਉਹਦੇ ਨੀਚੇ ਕਿੰਨੀਆਂ ਗਾਲਾਂ ਕੱਢਣਗੇ।
ਹੂੰ ਹੂੰ ਹੂੰ
ਕੋਈ ਕਹੂ ਮੋਦੀ ਦਾ ਕੁੱਤਾ, ਕੋਈ ਕਹੂ ਉਹਦਾ ਕੁੱਤਾ, ਕੋਈ ਕਹੂ ਲੁੱਚਾ, ਪਤਾ ਨਹੀਂ ਕੀ ਕੀ ਗਾਲਾਂ ਕੱਢੀ ਜਾਂਦੇ ਬਿਨਾਂ ਹੀ ਗੱਲਬਾਤ ਤੋਂ।
ਹੂੰ ਹੂੰ ਹੂੰ
ਕਈ ਤਾਂ ਬੋਲਣ ਜ਼ੁਬਾਨ ਤੋਂ ਬੋਲਣ ਵਾਲੀਆਂ ਗਾਲਾਂ ਵੀ ਨਹੀਂ ਹੈ।
ਆ ਨਹੀਂ, ਮਾਹੌਲ ਤਾਂ ਚਲੋ ਹਰ ਪੱਧਰ ਉੱਤੇ ਲਿਖਣ ਬੋਲਣ ਚ ਸਭੇ ਕੀ ਚਾਹੀਦਾ।
ਮੇਰੀ ਗੱਲ ਸੁਣੋ, ਉਹ ਨਾ ਇਹੋ ਜਿਹੇ ਲੋਕ ਨਾ ਤਾਂ ਕਿਸਾਨ ਦੇ ਹਿੱਤੂ ਹੋ ਸਕਦੇ ਆ, ਨਾ ਸੂਬੇ ਦੇ ਹਿੱਤ 'ਚ ਹੋ ਸਕਦੇ ਆ, ਨਾ ਦੇਸ਼ ਦੇ ਹਿੱਤ 'ਚ ਹੋ ਸਕਦੇ ਆ, ਜਿਹੜੇ ਇਦਾਂ ਦੀ ਭਾਸ਼ਾ ਬੋਲਦੇ ਆ।
ਹੂੰ ਹੂੰ ਜੀ ਜੀ।
ਪਹਿਲੀ ਗੱਲ ਇਹ ਆ, ਇਹ ਤਾਂ ਲਿਖਵਾ ਕੇ ਲੈ ਲਓ।
ਹੂੰ ਹੂੰ ਹੁਣ ਫਿਰ
ਇਹਨਾਂ ਨੇ ਉਹ ਬਿਠਾਏ ਹੋਏ ਆ, ਉਹ ਬੋਲੀ ਜਾਂਦੇ ਆ।
ਹੂੰ ਜੀ ਜੀ ਜੀ।
ਔਰ ਕੋਈ ਕਹਿਣ ਵਾਲਾ ਨਹੀਂ ਉਹਨਾਂ ਨੂੰ ਕਿ ਭਾਈ ਇਹ ਕੀ ਕਰਨ ਲੱਗੇ ਹੋਏ ਹੋ। ਅੱਛਾ, ਭਗਵੰਤ ਮਾਨ ਨੂੰ ਜਾਂ ਕੇਜਰੀਵਾਲ ਨੂੰ ਕੋਈ ਕੁਛ ਕਹਿ ਦੇ, 2 ਮਿੰਟ 'ਚ ਬੰਦੇ ਚੱਕ ਲੈਂਦੇ ਆ, ਉਹਨਾਂ ਦੇ ਚੱਡੇ ਫਾੜ ਕੇ ਪਾਸੇ ਮਾਰਦੇ ਆ, ਮਾਰ ਮਾਰ ਡੰਡੇ ਪੁਲਿਸ। ਤੇ ਵੈਸੇ ਉਹ ਰੋਜ਼ ਸਾਡੇ ਵਰਗਿਆਂ ਨੂੰ ਗਾਲਾਂ ਕੱਢੀ ਜਾਂਦੇ ਆ, ਉਹਨਾਂ ਨੂੰ ਹੋਰ ਉਤਸ਼ਾਹਿਤ ਕਰਦੇ ਆ। ਆਪ ਹੀ ਬਿਠਾਏ ਹੋਏ ਆ।
ਹੂੰ ਹੂੰ ਜੀ।
ਆਪ ਹੀ ਬਿਠਾਏ ਹੋਏ ਆ।
Okay okay.
ਹਾਂ, ਇਹ ਕੋਈ ਗੱਲਾਂ ਨੇ ਆ, ਤੁਸੀਂ ਦੇਖ ਲੈਣਾ ਆਪਦੇ ਨੀਚੇ।
ਹੂੰ ਹੂੰ ਓਕੇ ਓਕੇ। ਤੇ ਗਰੇਵਾਲ ਸਾਹਿਬ, ਤੁਸੀਂ ਦੱਸਿਓ ਫਿਰ ਹੁਣ ਕੀ ਇਹ ਨਿਬੇੜਾ ਕਿਵੇਂ ਹੋਊਗਾ ਮਸਲਾ ਕਿਸਾਨਾਂ ਦਾ, ਕੇਂਦਰ ਦਾ, Punjab ਸਰਕਾਰ, ਅਜਿਹਾ ਸਾਰਾ ਕੁਝ ਵਿੱਚ ਮਾਣਯੋਗ ਸੁਪਰੀਮ ਕੋਰਟ ਵੀ ਇੰਨੀ ਦਿਨੀ।
ਦੇਖੋ, ਮਾਨਯੋਗ ਸੁਪਰੀਮ ਕੋਰਟ ਦੀ ਗੱਲ ਅਲੱਗ ਹੈ ਜੀ, ਮੈਂ ਮਾਨਯੋਗ ਅਦਾਲਤ ਆ, ਉਹਦੇ ਤੇ ਮੈਂ ਕੋਈ ਟਿੱਪਣੀ ਨਹੀਂ ਕਰਨੀ।
ਜੀ ਜੀ।
ਉਹ ਕੁਝ ਵੀ ਫੈਸਲਾ ਦਿੰਦੇ ਆ, ਅਸੀਂ ਸਿਰ ਝੁਕਾ ਕੇ ਮੰਨਦੇ ਆ, ਸਾਡੀ ਸਰਕਾਰ ਵੀ ਮੰਨਦੀ ਹੈ।
ਹੂੰ ਜੀ ਜੀ।
ਠੀਕ ਹੈ।
ਬਿਲਕੁਲ।
ਬਾਕੀ ਇਹਨਾਂ ਨੂੰ ਤਾਂ ਕਿਸੇ ਨਾ ਤਾਂ ਸੰਵਿਧਾਨਿਕ ਸੰਸਥਾ ਦਾ ਆਦਰ ਆ, ਨਾ ਕਿਸੇ ਹੋਰ ਚੀਜ਼ ਦਾ ਆਦਰ। ਅੱਜ ਕੱਲ੍ਹ ਤਾਂ ਹਿੰਦੁਸਤਾਨ 'ਚ ਪਤਾ ਨਹੀਂ ਕਿਹੜੇ ਪਾਸੇ ਨੂੰ ਡੈਮੋਕ੍ਰੇਸੀ ਨੂੰ ਅਸੀਂ ਲੈ ਕੇ ਜਾ ਰਹੇ ਹਾਂ। ਵੈਸੇ ਤਾਂ ਇਹ ਕਹਿੰਦੇ ਆ ਕਿ ਲੋਕਤਾਂਤਰਿਕ ਅਧਿਕਾਰ ਆ ਸਾਡਾ ਪ੍ਰਦਰਸ਼ਨ ਕਰਨਾ, ਸ਼ਾਂਤਮਈ ਪ੍ਰਦਰਸ਼ਨ ਕਰ ਸਕਦੇ ਆ, ਇਹ ਤਾਂ ਤੁਹਾਡਾ ਲੋਕਤਾਂਤਰਿਕ ਅਧਿਕਾਰ ਹੋ ਗਿਆ। ਇਹ ਨਹੀਂ ਹੈ ਕਿ ਵੀ ਜਿਹੜੀ ਤੁਸੀਂ ਸ਼ਾਂਤੀ ਨਾਲ ਗੱਲਬਾਤ ਕਰਨੀ ਆ ਜਾਂ ਮਸਲੇ ਹੱਲ ਕਰਨੇ ਆ, ਉਹ ਤੁਹਾਡਾ ਫਰਜ਼ ਨਹੀਂ ਕੋਈ ਵੀ ਹੈਗਾ, ਡਿਊਟੀ ਤੁਹਾਡੀ ਕੋਈ ਨਹੀਂ ਹੈ। ਇਹ ਡੈਮੋਕ੍ਰੇਸੀ ਏਦਾਂ ਥੋੜਾ ਸਟਰੈਂਥਨ ਹੁੰਦੀ ਹੈ।
ਹੂੰ ਹੂੰ ਜੀ ਜੀ ਜੀ।
ਜਾਂ ਡੈਮੋਕ੍ਰੇਸੀ ਦਾ ਠੇਕਾ ਬੀਜੇਪੀ ਨੇ ਹੀ ਥੋੜਾ ਲਿਆ ਹੋਇਆ ਇਕੱਲਾ, ਬਾਕੀਆਂ ਦਾ ਵੀ ਹੈਗਾ ਨਾ।
ਹੂੰ ਜੀ, ਹੂੰ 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 ਬਿਲਕੁਲ।
ਆਜ਼ਾਦੀ ਦਾ ਆਨੰਦ ਤਾਂ ਸਾਰੇ ਮਾਣ ਰਹੇ ਆ, ਲੋਕਤੰਤਰ ਦਾ ਆਨੰਦ ਸਭ ਮਾਣ ਰਹੇ ਆ। ਠੀਕ ਹੈ ਨਾ? ਲੋਕਤੰਤਰ ਜਿਹੜੀਆਂ ਫੈਸਿਲਿਟੀਆਂ ਪ੍ਰੋਵਾਈਡ ਕਰਦਾ, ਉਹਨੂੰ ਇੰਜੋਏ ਸਭ ਕਰ ਰਹੇ ਆ।
ਹੂੰ ਜੀ ਜੀ ਜੀ।
ਪਰ ਗਾਲਾਂ ਸਾਨੂੰ ਕੱਢਦੇ ਆ ਬਿਨਾਂ ਹੀ ਗੱਲਬਾਤ ਤੋਂ, ਦੋਸ਼ੀ ਅਸੀਂ ਇਹਨਾਂ ਦੇ। ਕਿਸ ਗੱਲ ਦੇ ਦੋਸ਼ੀ ਹੋ ਗਏ ਜੀ?
ਹੂੰ ਹੂੰ ਹੂੰ।
ਕਿਸਾਨ ਦੀਆਂ ਸਮੱਸਿਆਵਾਂ ਹੈਗੀਆਂ ਨੇ, ਉਹਦਾ ਹੱਲ ਹੋਣਾ ਚਾਹੀਦਾ, ਉਹਦੀਆਂ ਗੱਲਾਂ ਮੰਨੀਆਂ ਜਾਣੀਆਂ ਚਾਹੀਦੀਆਂ ਨੇ ਗੱਲਬਾਤ ਕਰਕੇ, ਪਰ ਐ ਨਹੀਂ ਹੋਣਾ ਜਿੱਦਾਂ ਬੈਠ ਜਾਓ ਬਈ ਕੋਈ ਵੀ 1000 ਬੰਦਾ ਉੱਠ ਕੇ ਕਹੂਗਾ ਮੇਰੇ ਲਈ ਆਹ ਕਾਨੂੰਨ ਬਣਾ ਦਿਓ, ਇਦਾਂ ਨਹੀਂ ਬਣਦੇ ਹੁੰਦੇ ਕਾਨੂੰਨ। ਮੇਰੇ ਲਈ
ਡੱਲੇਵਾਲ ਸਾਹਿਬ, ਆਪਾਂ ਲਾਸਟ ਦੇ ਵਿੱਚ ਜਿਹੜਾ ਪਹਿਲਾ ਸਵਾਲ ਸੀਗਾ, ਜਿਹੜਾ ਸਮਰਥਨ ਮਿਲਿਆ ਕਿਸਾਨਾਂ ਨੂੰ ਅੱਜ ਬੰਦ ਦਾ, ਉਹਦੇ ਉੱਤੇ ਕਮੈਂਟ ਕਰ ਦਿਓ ਫਿਰ ਆਪਾਂ।
ਇਹ ਕੋਈ ਸਮਰਥਨ ਨਹੀਂ ਹੁੰਦਾ ਜੀ, ਇਹ ਉਨੀ ਦੇਰ ਹੀ ਆ ਜਿੰਨੀ ਦੇਰ ਜਿਹੜੀ ਸਰਕਾਰ ਆ, Punjab ਸਰਕਾਰ ਆ ਇਹ ਇਹਨਾਂ ਨੂੰ ਇਹ ਕਰਨ ਦਿੰਦੀ ਆ, ਸਭ ਉਹਦੇ ਸਮਰਥਨ ਨਾਲ ਹੋ ਰਿਹਾ।
ਜੀ, ਓਕੇ ਜੀ ਜੀ ਜੀ।
ਹਾਂ, ਬਾਕੀ ਨਹੀਂ ਕਿਤੇ ਹੋ ਗਿਆ
ਜੀ।
ਹਰਿਆਣੇ 'ਚ ਵੀ ਨਹੀਂ ਹੋਇਆ ਇੰਨਾ।
ਜੀ ਜੀ ਜੀ। ਓਕੇ ਜੀ।
ਜਾ ਕੇ ਦੇਖ ਲਓ, ਹਰਿਆਣਾ ਤੇ Punjab ਨੂੰ ਕੰਪੇਅਰ ਕਰ ਲਓ।
ਹੂੰ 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 ਜੀ।
ਨਹੀਂ ਹੋਇਆ ਨਾ।
ਓਕੇ ਓਕੇ। ਕਹਿਣ ਦਾ ਭਾਵ ਕਿ ਤੁਹਾਡੇ ਮਤਲਬ ਸਿੱਧਾ ਹੈ ਕਿ Punjab ਸਰਕਾਰ ਦੇ ਜਿਹੜਾ ਰੋਲ ਹੈ ਇਸ ਸਮਰਥਨ ਦੇ ਵਿੱਚ ਜਿਹੜਾ ਵੱਡਾ
ਇਹ ਸਟੇਟ ਗਵਰਨਮੈਂਟ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਔਰ ਜਿਹੜੀ ਉਹਦੇ ਨਾਲ ਕਾਂਗਰਸ ਆ, ਇਹਨਾਂ ਦੀ ਰਲੀ ਮਿਲੀ ਕੁਸ਼ਤੀ ਆ, ਤੇ ਇਹ ਹੁਣ ਉਸ ਤਰ੍ਹਾਂ ਦਾ ਕੰਮ ਕਰਨਾ ਚਾਹੁੰਦੇ ਆ। ਪਹਿਲਾਂ ਜਿਵੇਂ ਕਰਦੇ ਸੀ ਨਾ, ਇਹ ਬੋਲਦੇ ਹੁੰਦੇ ਸੀ ਰਵਾਇਤੀ ਪਾਰਟੀਆਂ ਰਵਾਇਤੀ ਪਾਰਟੀਆਂ, ਹੁਣ ਇਹ ਆ ਵੀ ਇੱਕ ਵਾਰ ਇਹ ਕਾਂਗਰਸ ਨੂੰ ਕਹਿ ਦੇਣਗੇ ਤੁਸੀਂ ਆ ਜਾਇਆ ਕਰੋ, ਇੱਕ ਵਾਰ ਆਮ ਆਦਮੀ ਪਾਰਟੀ ਆ ਜਾਏ, ਪਰ ਅਸੀਂ ਇਹਨਾਂ ਦੀ ਇਹ ਸਕੀਮ ਫੇਲ ਕਰ ਦੇਣੀ ਹੈ, ਤੁਸੀਂ ਦੇਖਿਓ ਐਤਕੀ।
ਹੂੰ ਓਕੇ।
ਚਲੋ, ਉਹ ਸਿਆਸੀ ਮਾਜਰੇ ਤੇ ਫਿਰ ਕਿਸੇ ਦਿਨ ਆਪਾਂ ਰੱਖਾਂਗੇ, ਪਰ ਅੱਜ ਸਾਡੇ ਨਾਲ ਜਿਹੜਾ ਅੱਜ ਦਾ ਬੰਦ ਹੈ ਤੇ ਇਹਦੇ ਇਰਦ ਗਿਰਦ ਜਿਹੜੇ ਕਿਸਾਨੀ ਮਸਲੇ ਹੈ, ਡੱਲੇਵਾਲ ਦਾ ਮਰਨ ਵਰਤ ਤੇ ਨਾਲ ਸਰਕਾਰਾਂ ਦਾ ਰੋਲ, ਕੇਂਦਰ ਤੇ Punjab ਸਰਕਾਰ, ਅਜਿਹੀ ਸਾਰੀ ਚਰਚਾ ਲਈ ਜੁੜੇ ਸਨ ਉੱਘੇ ਜਾਣੀ ਕਿ ਵੱਡੇ ਭਾਜਪਾ ਦੇ ਲੀਡਰ ਸਰਦਾਰ ਹਰਜੀਤ ਸਿੰਘ ਗਰੇਵਾਲ।
e-Mission Punjabi.